ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਬਹੁਤ ਹੀ ਮਹੱਤਵਪੂਰਨ ਟੌਪਿਕ ਦੇ ਉੱਤੇ ਗੱਲ ਕਰਾਂਗੇ। ਤੀਰਥ ਸਿੰਘ ਪਨੈਕਲ ਮੇਰੇ ਨਾਲ ਮੌਜੂਦ ਨੇ, ਮੰਨੇ ਪ੍ਰਮੰਨੇ ਸਟੂਡੈਂਟ visa ਐਡਵਾਈਜ਼ਰ, ਔਰ ਬਹੁਤ ਵੱਡੀ ਗਿਣਤੀ 'ਚ ਰਿਫਿਊਜ਼ਡ ਬੱਚਿਆਂ ਨੂੰ ਪੀਪੀਆਰ ਦਵਾਏ ਨੇ। ਹੁਣ ਇੱਕ ਵਾਰੀ ਫੇਰ ਸਟੂਡੈਂਟਸ ਲਈ ਚੰਗੀ ਇਨਫੋਰਮੇਸ਼ਨ ਲੈ ਕੇ ਸਾਡੇ ਨਾਲ ਇਸ ਮੰਚ ਤੇ ਆਏ ਨੇ। ਤੀਰਥ ਜੀ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੀਰਥ ਜੀ, ਟੌਪਿਕ ਬੜਾ ਮਹੱਤਵਪੂਰਨ ਦਾ ਅੱਜ। ਕਿਹੜੇ ਸਟੂਡੈਂਟ ਨੇ ਜਿਹੜੇ ਆਪਣਾ ਰਿਫੰਡ ਪਾਉਣ, ਜਿਨ੍ਹਾਂ ਨੇ PPP colleges ਦੇ ਵਿੱਚ, ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਦੇ ਜਿਹੜੇ ਕਾਲਜ ਨੇ Canada ਦੇ, ਉਹਨਾਂ 'ਚ ਦਾਖਲੇ ਜਾਂ ਐਡਮਿਸ਼ਨਾਂ ਲਈਆਂ ਹੋਈਆਂ, ਜਿਨ੍ਹਾਂ ਦੇ ਵੀਜ਼ੇ ਆ ਗਏ, ਸੋ ਰਿਫੰਡ ਕਿਹੜੇ ਪਾਉਣ?
ਸਰ, ਸਭ ਤੋਂ ਪਹਿਲਾਂ ਮੈਂ ਬੱਚਿਆਂ ਨੂੰ ਕਹੂੰਗਾ ਇਸ ਸ਼ੋਅ ਨੂੰ ਨਾ ਦਬਾ ਕੇ ਸ਼ੇਅਰ ਕਰੋ, ਕਿਉਂਕਿ ਇਹ ਉਹ ਸਵਾਲ ਆ ਜਿਹੜਾ ਮੈਨੂੰ ਲੱਗਦਾ ਹਰ ਬੱਚੇ ਦੇ ਦਿਮਾਗ 'ਚ ਘੁੰਮ ਰਿਹਾ ਜਾਂ ਉਹਨਾਂ ਨੂੰ ਡਾਊਟਫੁਲ ਕ੍ਰੀਏਟ ਕੀਤਾ ਜਾ ਰਿਹਾ। ਸੋ ਮੈਂ ਟਰਾਈ ਕਰੂੰਗਾ ਇਸ ਛੋਟੀ ਵੀਡੀਓ ਦੇ ਵਿੱਚ ਸਾਰੇ ਡਾਊਟ ਕਲੀਅਰ ਕਰ ਸਕਾਂ, ਸਪੈਸ਼ਲੀ ਜਿਨ੍ਹਾਂ ਦੇ ਵੀਜ਼ਾਸ ਲੱਗੇ ਹੋਏ ਆ ਨਾ, ਤੇ ਉਹਨਾਂ ਨੂੰ ਸਲਾਹ ਦਿੱਤੀ ਜਾ ਰਹੀ ਹੈ ਕਿ ਨਾ ਤੁਸੀਂ ਨਾ ਆਪਣਾ ਰਿਫੰਡ ਪਾ ਦਿਓ, ਤੇ ਬਹੁਤ ਪੇਰੈਂਟਸ ਜਿਹੜੇ ਪਰੇਸ਼ਾਨ ਆ। ਤਾਂ ਮੈਂ ਦੁਬਾਰਾ ਦੱਸੂੰਗਾ, ਐਂਡ ਆਫ ਦਾ ਡੇ ਅਸੀਂ ਵੀ ਕਾਰੋਬਾਰੀ ਹਾਂ ਤੇ ਸਾਡਾ ਕਾਰੋਬਾਰ ਕਿੱਦਾਂ ਚੱਲਦਾ? ਜੇ ਮੈਂ ਬੱਚੇ ਦੀ ਐਡਮਿਸ਼ਨ ਕਰਾਉਂਦਾ, then ਮੈਨੂੰ ਕਮਿਸ਼ਨ ਆਉਂਦੀ ਹੈ। ਸੋ ਹਰ ਬੰਦੇ ਨੇ ਇਹੀ ਚੀਜ਼ ਕਹਿਣੀ। ਸੋ ਅੱਜ ਮੈਂ ਉਹ ਸਲਾਹ ਦੇ ਰਿਹਾ ਤੁਹਾਨੂੰ ਜੋ ਮੈਂ ਆਪਣੇ ਬੱਚੇ ਨੂੰ, ਆਪਣੇ ਛੋਟੇ ਭੈਣ ਭਰਾ ਨੂੰ ਸਲਾਹ ਦੇ, ਜਿਹਦੀ ਜਿਹਦੀ ਫੀਸ ਮੇਰੀ ਜੇਬੋਂ ਗਈ ਹੋਊਗੀ, ਮੈਂ ਉਹ ਤੁਹਾਨੂੰ ਸਲਾਹ ਦੇ ਰਿਹਾ। ਸੋ ਪਹਿਲੀ ਗੱਲ ਸ਼ਾਰਟ 'ਚ ਦੱਸਦਾ, ਕਿਸੇ ਨੂੰ ਰਿਫੰਡ ਪਾਉਣ ਦੀ ਲੋੜ ਨਹੀਂ ਆ, ਸੋ ਬੇਫਿਕਰ ਰਹੋ। ਤੇ ਇਹ ਚੀਜ਼ ਮੈਂ ਤਾਂ ਕਹਿ ਰਿਹਾ ਹਾਂ, ਦੁਬਾਰਾ ਦੱਸ ਦੇਵਾਂ, ਜਿਨ੍ਹਾਂ ਦੀ offer letter ਆਈ ਉਹਨਾਂ ਫੀਸਾਂ ਭਰਾਉਣ, ਉਹ ਵੀ ਕਹਿ ਦੇਵਾਂ ਤੇ ਅੱਜ ਮੈਂ ਪੂਰੀ ਕਲੈਰਿਟੀ ਦਊਂਗਾ। ਪਰ ਜਿਨ੍ਹਾਂ ਦੇ ਵੀਜ਼ੇ ਲੱਗੇ ਹੋਏ ਆ, ਉਹ ਤੇ ਬਿਲਕੁਲ ਵੀ ਰਿਫੰਡ ਨਾ ਪਾਣ, ਜਿੰਨਾ ਮਰਜ਼ੀ ਤੁਹਾਨੂੰ ਸਾਹਮਣੇ ਵਾਲਾ ਬੰਦਾ ਕਹੀ ਜਾਵੇ। ਇੱਕ ਗੱਲ ਨੋਟ ਕਰ ਲੈਣੀ, ਜ਼ਿੰਦਗੀ 'ਚ ਤੁਹਾਨੂੰ ਕੋਈ ਵੀ ਸਲਾਹ ਦਿੰਦਾ ਵਾ ਨਾ, ਨੋਟ ਡਾਊਨ ਕਰ ਲਓ ਕਿ ਉਹਦਾ ਫਾਇਦਾ ਇਸ ਸਲਾਹ ਨਾਲ ਜਾਂ ਤੁਹਾਡਾ ਇਕੱਲੇ ਦਾ ਫਾਇਦਾ ਜਾਂ ਦੋਨਾਂ ਧਿਰਾਂ ਦਾ ਫਾਇਦਾ। ਤੇ ਸਲਾਹ ਸਿਰਫ ਤਾਂ ਮੰਨਣੀ ਜੇ ਤੁਹਾਡਾ ਜ਼ਿਆਦਾ ਫਾਇਦਾ ਹੁੰਦਾ ਹੋਵੇ, ਅਗਲੇ ਨੂੰ ਤਾਂ ਫਾਇਦਾ ਹੋ ਹੀ ਜਾਣਾ। ਸਰ, ਮੇਰੇ ਨਾਲ ਕੱਲ੍ਹ ਦੇ ਲਾਈਵ ਸ਼ੋਅ ਦੇ ਵਿੱਚ ਵੀ ਨਾ ਬੱਚੇ ਜੁੜੇ, ਉਹਨਾਂ ਦੇ college change ਕਰਾ ਦੇ, ਹੁਣ ਕਾਲਜ ਉਹਨਾਂ ਰਿਫੰਡ ਨਹੀਂ ਦੇ ਰਿਹਾ। ਮੈਂ ਕਿਹਾ ਸਰ, ਹੁਣ ਆਪਣੇ ਏਜੰਟ ਨੂੰ ਪੁੱਛੋ, ਕਹਿੰਦਾ ਉਹ ਤਾਂ ਸਾਈਡ ਤੇ ਹੋਇਆ, ਤੇ ਹੋਣਾ ਹੀ ਆ ਜੀ, ਹੁਣ ਤਾਂ ਕਮਿਸ਼ਨ ਆ ਜਾਣੀ। ਸੋ ਕਦੇ ਵੀ ਕਿਸੇ ਦੀਆਂ ਗੱਲਾਂ ਮਗਰ ਨਾ ਲੱਗੋ। ਫੈਕਟ ਕੀ ਕਹਿੰਦੇ ਆ? ਐਮਬੈਸੀ ਕਹਿੰਦੀ ਆ 1 ਸਤੰਬਰ ਤੋਂ ਪਹਿਲਾਂ ਜੇ ਕਲਾਸਿਸ ਸਟਾਰਟ ਹੋ ਜਾਂਦੀਆਂ, ਤੁਸੀਂ work ਪਰਮਿਟ ਲਈ ਐਲੀਜੀਬਲ ਹੋਵੋਗੇ। ਸੋ ਇੱਕ ਹੋਰ ਦੱਸ ਦੇਵਾਂ, 31 ਮਾਰਚ ਤੋਂ ਫਾਈਨਲ, ਇਸ ਤੋਂ ਪਹਿਲਾਂ ਕਲੈਰਿਟੀ ਆ ਜਾਣੀ। ਮਈ ਇਨਟੇਕ ਆ, ਤੁਹਾਡੇ ਬੱਚੇ ਨੇ ਅਪ੍ਰੈਲ 'ਚ ਜਾਣਾ ਵਾ, ਸੋ ਡਰਨ ਦੀ ਲੋੜ ਨਹੀਂ, ਆਪਣਾ ਤੁਸੀਂ ਜਿਹੜਾ ਕਿ ਟਰੈਵਲ ਕਰ ਲੈਣਾ। ਬੱਚਿਆਂ ਨੂੰ ਕਿਹਾ ਜਾਂਦਾ ਜੀ ਤੁਸੀਂ ਰਿਫੰਡ ਪਾ ਦਿਓ, ਕੋਈ ਕਹਿ ਦਿੰਦਾ ਜੀ ਉਹਦੀ ਮੈਡਮ ਹੀ ਆਫਿਸ 'ਚ ਬੈਠੀ $500 ਕੱਟੇਗਾ, ਕੋਈ ਕਹਿੰਦਾ ਜੀ $2500 ਕੱਟੇਗਾ, ਕੋਈ 3000 ਕੱਟੇਗਾ। ਬੇਟਾ, ਕਹਿਣ 'ਚ ਕੁਛ ਨਹੀਂ ਜਾਂਦਾ, ਮੈਂ ਵੀ ਜੋ ਮਰਜ਼ੀ ਕਹੀ ਜਾਵਾਂ। ਲਿਖਤੀ ਰੂਪ ਤੇ ਉਹਨਾਂ ਦੀ ਵੈਬਸਾਈਟ ਤੇ ਜਾਓ, then ਜਿਹੜਾ ਕਿ ਆਫੀਸ਼ੀਅਲ ਪਾਓ, ਫਿਰ ਡਿਸਾਈਡ ਕਰੋ, ਕਿਉਂਕਿ ਇਸ ਵੇਲੇ ਸਾਰੀਆਂ ਚੀਜ਼ਾਂ ਆਫੀਸ਼ੀਅਲ ਅਪਡੇਟ ਆ। ਜਿੱਦਾਂ ਕਿ ਸਰ ਮੈਨੂੰ ਲੱਗ ਰਿਹਾ, ਪੈਸੇ ਲੈਣੇ ਬੜੇ ਸੌਖੇ ਆ, ਦੇਣੇ ਬੜੇ ਔਖੇ ਆ। ਕਾਲਜਸ ਦੀਆਂ ਪਾਲਿਸੀਜ਼ ਚੇਂਜ ਹੋਈਆਂ ਹੀ ਲੋ ਤੇ ਹੋ ਜਾਣੀਆਂ ਵਾ। ਸੋ ਇਸੇ ਲਈ ਮੈਂ ਬੱਚਿਆਂ ਨੂੰ ਕਹੂੰਗਾ ਕਾਹਲੀ ਨਾ ਕਰੋ, ਕਿਸੇ ਦੇ ਮਗਰ ਕੁਛ ਨਹੀਂ ਆ, work ਪਰਮਿਟ ਸਭ ਕੁਝ ਮਿਲ ਜਾਣਾ, ਬੇਫਿਕਰ ਹੋ ਕੇ ਬੇਟਾ ਮੈਂ ਕਿਹਾ ਜਾਓ ਤੁਸੀਂ। ਮੇਰੇ ਤੋਂ ਚਾਹੇ ਤੁਹਾਡਾ visa ਨਹੀਂ ਲੱਗਾ, ਫਿਰ ਵੀ ਮੈਂ ਤੁਹਾਨੂੰ ਉਹ ਸਲਾਹ ਦੇ ਰਿਹਾ, ਕਿਉਂਕਿ ਮੈਂ ਵੀ ਤੁਹਾਨੂੰ ਸਲਾਹ ਦੇ ਰਿਹਾ ਕਿ ਹੁਣੇ ਚੇਂਜ ਕਰ ਲਓ। ਹੋ ਸਕਦਾ ਇਸ ਸ਼ੋਅ 'ਚ 10-15 ਬੱਚੇ ਮੇਰੇ ਕੋਲ ਆ ਜਾਣ, ਵਧੀਆ ਮੇਰਾ ਕਾਰੋਬਾਰ ਚੱਲੇ, ਪਰ ਮੈਂ ਉਹ ਕਮਾਈ ਅਸੀਂ ਨਹੀਂ ਕਰਨੀ। ਮੈਂ ਦੁਬਾਰਾ ਕਹੂੰਗਾ, ਆਪਣੇ ਤੇ ਲੈ ਕੇ ਗੱਲ ਕਰਨੀ ਪਸੰਦ ਕਰਦਾ। ਸੋ ਕਦੇ ਵੀ ਗਲਤ ਫੈਸਲਾ ਨਹੀਂ ਚੱਕਣਾ।
ਮਾਰਚ 31 ਤੱਕ ਕਲੈਰਿਟੀ ਆ ਜਾਣੀ, ਅਪ੍ਰੈਲ 'ਚ ਤੁਹਾਡੇ ਬੱਚੇ ਨੇ ਟਰੈਵਲ ਕਰਨਾ, then decide ਕਰਿਓ, then ਸਾਡੇ ਨਾਲ ਜੁੜਿਓ। ਲੋੜ ਹੋਈ ਤਾਂ ਕਰਾਂਗੇ, ਨਹੀਂ ਤਾਂ ਨਹੀਂ ਕਰੂੰਗਾ। 99.9% ਮੈਂ ਉਮੀਦ ਕਰ ਰਿਹਾ ਕਿ ਸਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਆ। ਹਾਂ, ਜੇ ਸਟੂਡੈਂਟ ਨੂੰ ਆਪਸ਼ਨ ਮਿਲਦੀ ਆ, ਕਰਨ ਦੀ ਕੀ ਲੋੜ ਹੈਗੀ ਆ? ਜੇ ਉਹਨਾਂ ਨੂੰ ਆਪਸ਼ਨ ਮਿਲਦੀ, ਮੇਨ ਕੈਂਪਸ ਉਹਨਾਂ ਦੀ ਫੀ ਟ੍ਰਾਂਸਫਰ ਹੋ ਜਾਵੇ ਤੇ ਬਿਲਕੁਲ ਤੁਸੀਂ ਲੈ ਸਕਦੇ। ਕੋਈ ਕਈ ਬੱਚਿਆਂ ਦਾ ਸਵਾਲ ਹੈ, ਸਰ ਅਸੀਂ ਮੇਨ ਕੈਂਪਸ ਮੈਨੂੰ ਕਾਲਜ ਟ੍ਰਾਂਸਫਰ ਕਰ ਦਿਓ। ਦੁਬਾਰਾ ਕਹਿੰਦਾ, ਸਾਰਿਆਂ ਲਈ ਨਵੀਆਂ, ਕਾਲਜਸ ਲਈ ਚੀਜ਼ਾਂ ਨਵੀਆਂ, ਏਜੰਟਸ ਲਈ ਨਵੀਆਂ, ਕਿਸੇ ਨੂੰ ਕੁਝ ਨਹੀਂ ਪਤਾ। ਹਾਂ, ਤੁਸੀਂ ਉੱਥੇ ਪਹੁੰਚ ਗਏ, ਬੱਚੇ ਉੱਦਾਂ ਵੀ ਤਾਂ college change ਕਰਦੇ, ਤੁਸੀਂ ਮੇਨ ਕੈਂਪਸ ਵਿੱਚ ਵੀ ਤਾਂ ਜਾ ਹੀ ਸਕਦੇ ਆ। ਹਾਂ, ਜੇ ਤੁਹਾਨੂੰ ਆਪਸ਼ਨ ਮਿਲ ਗਈ ਡਾਇਰੈਕਟ ਫੀ ਟ੍ਰਾਂਸਫਰ ਦੀ, ਫਿਰ ਮੇਰੇ ਵਰਗੀ ਦੀ ਸਲਾਹ ਲੈ ਲੈਣੀ, ਕਰ ਲੈਣਾ ਬੇਟਾ ਟ੍ਰਾਂਸਫਰ ਜਿਹੜਾ ਪ੍ਰੋਗਰਾਮ ਆ। ਉੱਦਾਂ college change ਕਰਨ ਦੀ ਨਹੀਂ ਲੋੜ ਹੈਗੀ। ਇਹ ਮਿਲੀਅਨ ਡਾਲਰਸ ਦੇ ਕਾਲਜ ਆ, ਐਦਾਂ ਨਹੀਂ ਹੋਣ ਲੱਗਾ ਕਿ ਰਾਤੋਂ ਰਾਤ ਸ਼ਟਰ ਬੰਦ ਹੋ ਜਾਣਗੇ, ਆਪਾਂ ਦੇਖਾਂਗੇ ਕੀ ਹੋ ਗਿਆ ਤੇ ਕਿੱਦਾਂ। ਸੋ ਇੰਨੇ ਹੀ ਕਾਲਜਸ ਆ ਜਿਹੜੇ ਸਾਡੇ ਸਾਰਿਆਂ ਦੇ, ਤੁਹਾਡੇ ਸਾਰਿਆਂ ਦੇ ਬੱਚਿਆਂ ਦੇ ਮੈਂ ਕਹੂੰਗਾ ਫੇਵਰਟ ਕਾਲਜ ਸੀਗਾ ਆ। ਮੇਰੇ ਤਾਂ ਅੱਜ ਵੀ ਮੈਂ ਤਾਂ ਕਹੂੰਗਾ ਚਾਰ ਬੱਚਿਆਂ ਦੀ ਮੈਨੂੰ ਮੇਲਸ ਆਈ ਹੈ ਜਿਹੜੇ ਮੇਨ ਕੈਂਪਸ ਗਏ ਸੀ, ਇਹਨਾਂ ਕਾਲਜਸ ਹੁਣ ਮਈ ਚ ਟ੍ਰਾਂਸਫਰ ਜਿਨ੍ਹਾਂ ਨੇ ਲੈ ਲਿਆ। ਸੋ ਮੈਂ ਸਿਆਣਪ ਦੀ ਗੱਲ ਬੱਚਿਆਂ ਦੀ ਨਹੀਂ ਕਹੂੰਗਾ ਤੇ ਮੈਂ ਕਹੂੰਗਾ ਯੈਸ, ਤੁਸੀਂ ਇਹ ਗਲਤ ਫੈਸਲਾ ਲਿਆ ਹੈ। ਲੰਬੀ ਸੋਚ ਰੱਖੋ, ਛੋਟੀ ਸੋਚ ਨਾ ਰੱਖੋ, ਸਪੈਸ਼ਲੀ ਜਿਨ੍ਹਾਂ ਨੇ ਬੱਚਿਆਂ ਨੇ, ਜਿਨ੍ਹਾਂ ਨੂੰ ਤਾਂ ਆਪਸ਼ਨ ਮਿਲੀ ਹੈ ਦੀ ਜਾਈ ਜਾਓ, ਨਹੀਂ ਮਿਲਦੀ then ਉਹ ਇੱਥੇ ਪੜ੍ਹੇ। ਫੈਸਲਾ ਲੈਣਾ ਉੱਥੇ ਜਾ ਕੇ, ਇੰਡੀਆ ਤੋਂ ਕਾਹਲੀ ਕਰਨ ਦੀ ਲੋੜ ਨਹੀਂ। ਕੱਲ੍ਹ ਇੱਕ ਪੇਰੈਂਟਸ ਬੜੇ ਪਰੇਸ਼ਾਨ ਸੀਗੇ, ਸਰ ਸਾਨੂੰ ਮਈ ਨਾ ਮਿਲਿਆ, ਸਾਡਾ ਕਿਤੇ ਸਮੈਸਟਰ ਨਾ ਖਰਾਬ ਹੋਏ 3-4 ਮਹੀਨੇ। ਉਹ ਸਰ ਕੁਛ ਨਹੀਂ ਹੁੰਦਾ, ਬੱਚਾ ਤੁਸੀਂ ਪੈਸੇ ਕਮਾਉਣ ਨੂੰ ਭੇਜਿਆ, ਸਟਰਗਲ ਕਰਨ ਨੂੰ ਭੇਜਿਆ, ਸੈੱਟ ਹੋ ਜਾਣੀ, ਡਰਨ ਦੀ ਲੋੜ ਨਹੀਂ, ਕਿਤੇ ਨਹੀਂ ਚੱਲਾ ਤੁਹਾਡਾ ਪੈਸਾ। It's in safe hand. ਇਹ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਦੇ ਵਿੱਚ ਹੈ। End of the day main college ਜਿਹੜੇ ਰਿਸਪੌਂਸੀਬਲ ਆ, ਨਾਮ ਦਿੱਤਾ, ਸੋ ਕਿਤੇ ਨਹੀਂ ਚੱਲਾ ਤੁਹਾਡਾ ਪੈਸਾ, ਸੇਫ ਆ, ਡਰੋ ਨਾ। ਅਲਬਰਟਾ ਦੇ ਕਾਲਜਸ ਵੀ ਹੈਗੇ, ਬੱਚੇ ਆਪ ਸਮਝਣਗੇ, ਉਹ ਇੱਕ ਕਾਲਜ ਹੈਗਾ ਜਿਹੜਾ ਬੜਾ ਉਹਦਾ ਨਾਮ ਚੱਲ ਰਿਹਾ, ਸੋ ਉਹ ਵੀ ਡਰਨ ਦੀ ਲੋੜ ਨਹੀਂ ਆ। ਜੇ ਚੇਂਜ ਕਰਨਾ ਉੱਥੇ ਪਹੁੰਚ ਕੇ ਰਿਫੰਡ ਪਾਲਿਸੀਜ਼ ਦੇਖ ਕੇ, ਜੇ ਜ਼ਿਆਦਾ ਪੈਸੇ ਕੱਟ ਹੁੰਦੇ ਹੋਏ ਫਿਰ ਨਾ ਚੇਂਜ ਕਰਿਓ, ਪੜ੍ਹ ਜਿਓ ਬੇਟਾ, ਕੋਈ ਫਰਕ ਨਹੀਂ ਪੈਂਦਾ। ਉੱਦਾਂ ਵੀ ਤਾਂ ਇੰਡੀਆ ਬੈਠੇ ਸੀ ਨੇ ਇੰਨੀ ਇੰਨੀ ਦੇਰ ਦੇ, ਪੜ੍ਹ ਕੇ then decide ਕਰਿਓ। ਫਿਰ ਤੁਹਾਨੂੰ ਆਪ ਜਿਹੜੀਆਂ 6 ਮਹੀਨੇ ਤੱਕ, 31 ਮਾਰਚ ਤੱਕ ਕਲੈਰਿਟੀ ਆਈ ਨਹੀਂ, ਹੋਰ 6 ਮਹੀਨੇ 'ਚ ਜਿਹੜੀ ਜ਼ਿਆਦਾ ਕਲੈਰਿਟੀ ਆ ਜਾਣੀ ਆ, ਸੋ ਤੁਹਾਨੂੰ ਵਧੀਆ ਹੋਊਗਾ। ਕਾਹਲੀ ਅੱਗੇ ਟੋਏ ਵਾਲਾ ਕਿਤੇ ਕੰਮ ਨਾ ਕਰ ਜਿਓ, ਜੋ ਆਪਣੇ ਸਾਰੇ ਸਾਡੇ ਸਿਆਣਿਆਂ ਦੀ ਜਿਹੜੀ ਕਹਾਵਤ ਹੁੰਦੀ ਆ। ਸੋ ਪੇਸ਼ੈਂਸ ਨਾਲ, ਸਬਰ ਨਾਲ ਚੱਲੋ, ਸਾਡੇ ਨਾਲ ਜੁੜੇ ਰਹੋ। ਮੈਂ ਤਾਂ ਕਹੂੰਗਾ ਇੰਸਟਾਗ੍ਰਾਮ, ਫੇਸਬੁੱਕ ਤੇ, YouTube ਤੇ ਆਪਣੇ ਸਵਾਲ ਪੁੱਛਦੇ ਰਹੋ ਤੇ ਜਰੂਰ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਉਹ ਸਲਾਹ ਤੁਹਾਡੇ ਨਾਲ ਦਵਾਂਗੇ ਜੋ ਦਿੰਦੇ ਆਏ ਆ, ਕਿ ਜੋ ਅਸੀਂ ਆਪਣੇ ਬੱਚੇ ਨੂੰ ਸਲਾਹ ਦੇਵਾਂਗੇ, ਆਪਣੇ ਛੋਟੇ ਭੈਣ ਭਰਾ ਨੂੰ ਸਲਾਹ ਦੇਵਾਂਗਾ। ਤਾਂ ਕਿਸੇ ਦੀਆਂ ਗੱਲਾਂ ਦੇ ਮਗਰ ਲੱਗ ਕੇ ਘਬਰਾਓ ਨਾ, visa ਲੱਗਾ, ਖੁਸ਼ ਰਹੋ, ਖੁਸ਼ੀਆਂ ਮਨਾਓ, ਆਪਣੇ ਬੱਚੇ ਨੂੰ ਮੋਟੀਵੇਟ ਕਰੋ, ਆਪਣੇ ਬੱਚੇ ਨੂੰ ਤੇ ਸਕਿੱਲ ਸਿਖਾਓ ਕਿ ਜੇ ਉੱਥੇ ਜਾ ਕੇ ਉਹਨੂੰ ਜੌਬ ਲੱਭਣ ਦੇ ਵਿੱਚ ਜਿਹੜੇ ਕਿ ਬੈਨੀਫਿਟ ਹੋਵੇ। That's the thing ਜਿਹੜੀ ਤੁਹਾਨੂੰ ਇਸ ਵੇਲੇ ਕਰਨੀ ਚਾਹੀਦੀ, ਘਬਰਾਉਣਾ ਨਹੀਂ ਕਿਸੇ ਨੂੰ ਚਾਹੀਦਾ। ਹੋਰ ਵੀ ਕੋਈ ਡਾਊਟ ਆ, ਸਾਡੀ ਟੀਮ ਨਾਲ ਤੁਸੀਂ ਜ਼ਰੂਰ ਕੰਟੈਕਟ ਕਰ ਸਕਦੇ ਹੋ।
ਬਹੁਤ ਬਹੁਤ ਧੰਨਵਾਦ ਜੀ। ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਤੀਰਥ ਜੀ ਨੇ ਇੱਕ ਵਾਰ ਫਿਰ ਸਾਂਝੀ ਕੀਤੀ ਹੈ। 855778 85578, ਇਸ ਨੰਬਰ ਤੇ ਟੈਲੀਫੋਨ ਜ਼ਰੂਰ ਕਰਿਆ ਕਰੋ, ਤੀਰਥ ਜੀ ਦੇ ਨਾਲ ਗੱਲ ਕਰਕੇ ਫਿਰ ਅਗਲੇ ਫੈਸਲੇ ਲਿਆ ਕਰੋ। ਧੰਨਵਾਦ।